ਕੀ ਨਾਂ ਜੀ ਆਪਣਾ?
ਸੁਖਵਿੰਦਰ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ ਜੀ?
ਕੋਟ ਈਸੇ ਖਾਂ।
ਤੇ ਕੀ ਕਰਦੇ ਹੋ ਜੀ?
ਟੇਲਰ ਦਾ ਕੰਮ।
ਮੇਰਾ ਨਾਮ ਪ੍ਰਵੀਨ ਕੁਮਾਰ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਕੋਟ ਈਸੇ ਖਾਂ।
ਕੀ ਨਾਂ ਜੀ ਆਪਣਾ?
ਸੰਦੀਪ ਹੈ ਜੀ।
ਕੀ ਕਰਦੇ ਹੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਕੋਟ ਈਸੇ ਖਾਂ।
ਕੀ ਨਾਂ ਜੀ ਭਾਈ ਆਪਣਾ?
ਦੀਪਕ ਅਨੇਜਾ ਜੀ।
ਮੇਰਾ ਨਾਮ ਅਜੇ ਹੈ, ਮੈਂ ਪੰਜਾਬ ਦਾ ਹੀ ਰਹਿਣ ਵਾਲਾ।
ਮੇਰਾ ਨਾਮ ਓਮ ਪ੍ਰਕਾਸ਼ ਜੀ।
ਪ੍ਰੋਬਲਮ ਤਾਂ ਬਹੁਤ ਆਉਂਦੀਆਂ ਸੀ ਜੀ ਪਹਿਲਾਂ, ਜਿਵੇਂ ਕਹਿ ਦਈਏ ਵੀ ਆਪਾਂ ਹਸਪੀਟਲਾਂ ਤੋਂ ਆਪਾਂ ਨੂੰ ਮੈਡੀਕਲ ਇੰਨਾ ਜ਼ਿਆਦਾ ਨਹੀਂ ਸੀ ਸਹੂਲਤ ਆਪਾਂ ਨੂੰ।
ਜਿਹੜੇ ਅੱਗੇ ਕਿਹੜੇ ਪਹਿਲੇ ਕਿਹੜੇ ਆਏ ਨਾ, ਉਹਨਾਂ ਨੇ ਕੋਈ ਫਾਇਦਾ ਨਹੀਂ ਕੀਤਾ ਕਿਸੇ ਪ੍ਰਕਾਰ।
ਬੜਿਆਂ ਥਾਵਾਂ ਤੋਂ ਪਿੱਛੇ ਰਹਿੰਦਾ ਸੀ, ਕੋਈ ਸਰਕਾਰਾਂ ਅੱਗੇ ਦੀਆਂ ਆਈਆਂ, ਉਹਨਾਂ ਨੇ ਕੁਝ ਨਹੀਂ ਕੀਤਾ।
ਸਾਰੀਆਂ ਖਾਮੀਆਂ ਹੀ ਸੀਗੀਆਂ, ਕੋਈ ਮਤਲਬ ਕਿ ਕੋਈ ਕੰਮ ਨਹੀਂ ਹੁੰਦਾ ਸੀਗਾ। ਦੂਜੇ ਨੰਬਰ ਤੇ ਡਿਫੈਂਸ ਵਿੱਚ ਵੀ ਪਿੱਛੇ ਸੀਗਾ।
ਪਹਿਲਾਂ ਤਾਂ ਬਹੁਤ ਪਿੱਛੇ ਸੀ ਆਪਾਂ।
ਲੋਕੀ ਸਾਰੇ ਬਦਲ ਗਏ ਆ, ਕੋਈ ਨਹੀਂ ਕੰਮ ਕੀਤਾ ਹੈਗਾ।
ਕੋਈ ਗਰੀਬਾਂ ਵਾਸਤੇ ਅਹ, ਹਰੇਕ ਨੂੰ ਮਕਾਨ ਦਿੱਤਾ ਉਹਨੇ, ਜਿਹਦਾ ਜਿਹਦਾ ਵੀ ਮਕਾਨ ਕੋਈ ਅਹ, ਦਾ ਨਾਂ ਬਾਲਿਆਂ ਦਾ ਸੀ, ਛੱਤਾਂ ਬ- ਉਹਨੂੰ ਬਣਾ ਕੇ ਦਿੱਤੇ ਆ।
ਜਿਵੇਂ ਕਰੋਨਾ ਕਾਲ 'ਚ ਵੀ ਵਧੀਆ ਇਹਨਾਂ ਨੇ ਕਰ ਲਿਆ, ਉਸ ਤੋਂ ਬਾਅਦ ਸਾਰੀ ਫਿਰ ਵੀ India ਨੂੰ ਵਧੀਆ ਸਥਿਤੀ ਰੱਖੀ ਵਾ।
BJP ਇਹ ਆ ਵੀ ਸੈਂਟਰ ਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ, ਜਿਹੜੇ ਸੜਕਾਂ ਦੇ ਜਾਲ ਵਿਛਾਤੇ ਨੇ।
ਮੋਦੀ ਸਰਕਾਰ ਆਉਣ ਤੇ ਜਿਵੇਂ ਲੋਕਡਾਊਨ 'ਚ ਕਾਫੀ ਜਿਵੇਂ ਗਰੀਬ ਜਨਤਾ ਨੂੰ ਉਹਨਾਂ ਨੇ ਬੈਂਕਾਂ ਦੇ ਵਿੱਚ ਪੰਜ ਪੰਜ ਸੌ ਜਾਂ ਹਜ਼ਾਰ ਜਿੰਨੇ ਵੀ ਪਾਏ ਆ, ਉਹਦੇ ਨਾਲ ਕਈ ਘਰਾਂ ਦਾ ਫਾਇਦਾ ਹੋਇਆ ਹੈ। ਜਿਵੇਂ ਰਾਸ਼ਨ ਰੂਸ਼ਨ ਵਾਸਤੇ ਦਿੱਤੇ ਪੈਸੇ ਜਾਂ ਦਵਾਈ ਵਾਸਤੇ ਦਿੱਤੇ ਆ।
ਰੋਡ ਮੈਪ ਬਹੁਤ ਵਧੀਆ ਬਣ ਗਿਆ ਜੀ। ਦੂਸਰੇ ਨੰਬਰ ਤੇ ਗਰੀਬਾਂ ਨੂੰ ਅਨਾਜ ਫ੍ਰੀ ਮਿਲ ਰਿਹਾ ਵਾ, ਖਾਤੇ ਫ੍ਰੀ ਖੁੱਲ ਰਹੇ ਆ, ਸਿਲੰਡਰ ਵਗੈਰਾ ਜਨਤਾ ਨੂੰ ਫ੍ਰੀ ਮਿਲ ਰਹੇ ਆ, ਬਹੁਤ ਸੁਵਿਧਾਵਾਂ ਮਿਲੀਆਂ ਜੀ ਜਨਤਾ ਨੂੰ।
ਕੰਮ ਕਿਸੇ ਪ੍ਰਕਾਰ ਦੇ ਰਹੇ ਨਹੀਂ।
ਪਿਛਲੇ ਦਸ ਸਾਲਾਂ ਤੋਂ ਇਹ ਸਹੀ ਕੰਮ ਕੁਮ ਕਰਦੀ ਪਈ ਹੈ।
ਡਿਫੈਂਸ ਦੇ ਵਿੱਚ ਵਧੀਆ, ਬਾਕੀ ਉਹਨੇ ਪੰਜ ਲੱਖ ਦਾ ਲੋਕਾਂ ਦੇ ਇੱਕ ਉਹ ਕੀਤਾ ਕਾਰਡ ਬਣਾਇਆ ਹੋਇਆ, ਕਈ ਕੰਮ ਕੀਤੇ ਹੁਣ।
ਬਹੁਤ ਵਧੀਆ ਪਰਸਨੈਲਿਟੀ ਜੀ, ਅਲੱਗ-ਅਲੱਗ ਦੇਸ਼ਾਂ ਵਾਲੇ ਲੋਕ ਉਹਨਾਂ ਨੂੰ ਚਾਹੁੰਦੇ, ਤਾਂ ਤੁਸੀਂ ਪਰਸਨੈਲਿਟੀ ਦੇਖੋ ਕਿੱਥੋਂ ਤੱਕ ਪਹੁੰਚ ਸਕਦੀ ਉਹਨਾਂ ਦੀ। ਇੱਥੋਂ ਤੱਕ ਕਿ ਪਾਕਿਸਤਾਨ ਦੇ ਲੋਕ ਵੀ ਮੋਦੀ ਜੀ ਨੂੰ ਚਾਹੁੰਦੇ ਆ।
BJP ਸਰਕਾਰ ਨੇ ਵਧੀਆ ਕੰਮ ਕੀਤੇ ਯਾਰ, ਪਹਿਲੇ ਨੰਬਰ ਤੇ ਉਹਨਾਂ ਸੜਕਾਂ ਬਣਾਈਆਂ ਬਹੁਤ ਵਧੀਆ, ਨਹੀਂ ਤੇ ਸਾਰੀ ਉਮਰ ਇਹਨਾਂ ਦੀ ਸੜਕਾਂ ਹੀ ਨਹੀਂ ਬਣੀਆਂ।
ਮੋਦੀ ਸਰਕਾਰ ਨੇ ਵਧੀਆ ਵੀ ਇਮਾਨਦਾਰ ਹੈ, ਸੱਚਾਈ ਵਾਲਾ ਬੰਦਾ, ਕੋਈ ਹੇਰਾ ਫੇਰੀ ਵਾਲਾ ਬੰਦਾ ਨਹੀਂ ਹੈਗਾ।
ਮੋਦੀ ਕਿੰਨੇ ਲੋਨ ਦੇਣ ਡਿਆ, ਕਿੰਨੇ ਸਰਕਾਰਾਂ ਨੂੰ ਦੇਣ ਡਿਆ, ਬਾਈ ਨੇ ਦੇਣ ਡਿਆ।
ਬਹੁਤ ਸਹੂਲਤਾਂ ਮਿਲੀਆਂ, ਹੁਣ ਕੀ ਗਿਣਾਈਏ, ਸਹੂਲਤਾਂ ਵਾਧੂ ਆ। ਇਹ ਆ ਵੀ ਆਪਾਂ ਕੋਈ ਚੀਨ ਪੱਖੋਂ ਪਾਕਿਸਤਾਨ ਪਿੱਛੋਂ ਅਹ, ਵਧੀਆ ਹੈ, ਮਤਲਬ ਕਿ ਹੁਣ ਨੂੰ ਤਾਂ ਚੀਨ ਨੇ ਹਮਲਾ ਕਰਕੇ ਵਿੱਚ ਰਲਾ ਲੈਣਾ ਸੀ ਜੇ ਮੋਦੀ ਨਾ ਹੁੰਦਾ। ਇਹਦੇ ਕਰਕੇ ਬਚਿਆ ਪਿਆ, ਉਹਨੂੰ ਪਤਾ ਵੀ ਮੋਦੀ ਨੇ ਜੋ ਕਹਿਤਾ ਕਰੂਗਾ। ਹਾਂਜੀ।
ਕਰੋਨਾ ਕਾਲ ਦੇ ਵਿੱਚ ਵੀ ਵਧੀਆ ਸਾਰਾ ਸਿਸਟਮ ਬਣਾਇਆ। ਉਸ ਤੋਂ ਬਾਅਦ ਇਹ ਵੀ ਜੀ ਐਸ ਟੀ ਲਾ ਕੇ ਕੋ- India ਨੂੰ ਵੀ ਅੱਗੇ ਲੈ ਕੇ ਆਏ, ਮੇਨ ਤਾਂ ਇਹੀ ਹੈ, ਬਸ ਇਹੀ ਹੈ। ਜੀ ਐਸ ਟੀ ਵਗੈਰਾ ਨਾਲ ਵੀ ਕਾਫੀ ਅ, ਅਸਰ ਹੋਇਆ, ਇਨ ਟੈਕਸ ਵਗੈਰਾ ਦਾ ਵੀ ਸਾਰਾ ਕੁਝ ਓਕੇ ਹੈ ਜਮਾ। ਜੀ ਐਸ ਟੀ ਤਾਂ ਸਾਰਿਆਂ ਨੂੰ, ਗੌਰਮੈਂਟ ਨੂੰ ਵੀ ਫਾਇਦਾ ਹੀ ਹੈ ਜੀ, ਤੇ ਬਾਕੀ ਵੀ ਠੀਕ ਹੈ, ਜੀ ਐਸ ਟੀ ਨਾਲ ਵੀ ਕੰਮ ਚੱਲੀ ਜਾਂਦੇ ਵਧੀਆ, ਸਾਰਾ ਕੁਝ ਹੀ ਓਕੇ ਆ। ਕੇਂਦਰ ਵੱਲੋਂ ਤਾਂ ਬਹੁਤ ਜ਼ਿਆਦਾ ਸਹੂਲਤ ਮਿਲ ਰਹੀ ਸਾਰੀ ਸਟੇਟਾਂ ਨੂੰ ਹੀ। ਬਾਕੀ ਇਹ ਹੈ ਵੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕੇਂਦਰ ਕਿੰਨੀ ਸਟੇਟਾਂ ਦੀ ਕਰ ਰਿਹਾ ਗਾਂ ਪਿੰਡਾਂ ਤੱਕ ਵੀ ਕਿੰਨੀ ਇਹਨਾਂ ਨੂੰ ਜਿਨ੍ਹਾਂ ਨੂੰ ਲੈਣਾ ਆਉਂਦਾ ਕੰਮ, ਉਹ ਤਾਂ ਕੇਂਦਰ ਤੋਂ ਕੰਮ ਲਈ ਜਾਂਦੇ ਆ ਜੀ।
ਅੱਛਾ ਜੀ,
ਗਰੰਟੀ ਐਵੇਂ ਨਹੀਂ ਕਹਿੰਦਾ ਮੋਦੀ ਦੀ ਗਰੰਟੀ ਹੈ, ਗਰੰਟੀ ਹੈ ਮੋਦੀ ਦੀ, ਬਿਲਕੁਲ ਬਿਲਕੁਲ।
ਅੱਛਾ ਜੀ, ਮੋਦੀ ਦੀ ਗਰੰਟੀ ਵਾਲੇ ਹੋ।
ਸਾਰੇ ਕਰ ਗਿਆ, ਕੋਈ ਰਿਹਾ ਨਹੀਂ ਹੁਣ।
ਅੱਛਾ ਜੀ, ਕੋਈ ਕੰਮ ਰਹਿ ਨਹੀਂ ਗਿਆ।
ਹਾਂਜੀ, ਨਾ ਨਾ ਬਿਲਕੁਲ ਨਹੀਂ, ਅੱਗੇ ਵੀ ਕਰਨੇ ਆ।
ਅੱਛਾ ਜੀ, ਅੱਗੇ ਵੀ ਕਰਨੇ ਆ।
ਹਾਂ, ਤੇ ਬਿਲਕੁਲ ਆਊਗਾ ਵੀ।
ਕਰੇਗਾ।
ਪਹਿਲਾਂ ਤਾਂ ਉਹਨੇ ਪੀਓ ਕੇ ਬੁਲਾਉਣਾ ਨਾਲ, ਪਾਕਿਸਤਾਨ ਨੂੰ ਨਾਲ ਬੁਲਾਉਣਾ, ਇਹ ਵੇਖ ਲਿਓ।
ਅੱਛਾ ਜੀ, ਅੱਛਾ, ਪੀਓ ਕੇ ਮਿਲਾ ਲੈਣਾ।
ਹਾਂ ਬਿਲਕੁਲ ਮਿਲਾਊਗਾ।
ਅੱਛਾ ਜੀ, ਹੋਰ?
ਹਾਂ, ਤੇ ਜੇ ਕਿਤੇ ਆਪਣੇ ਪੰਜਾਬ 'ਚੋਂ ਜੋਗੀ ਵਰਗਾ ਆ ਗਿਆ ਨਾ, ਤੇ ਫਿਰ ਪੰਜਾਬ ਵੀ ਸੁਧਾਰ ਦੇਣਾ।
ਅੱਛਾ, ਪੰਜਾਬ ਵੀ ਸੁਧਾਰ ਦੇਣਾ ਜੀ।
ਹਾਂ ਬਿਲਕੁਲ, ਜਿਵੇਂ ਜੋਗੀ ਨੇ ਯੂਪੀ ਸੁਧਾਰਿਆ ਹੈ। ਹਾਂ,
ਅੱਛਾ ਜੀ,
ਗਰੀਬਾਂ ਦਾ ਤਾਂ ਬਿੱਲ ਸਾਰਾ ਕੁਝ ਓਕੇ ਹੈ। ਮੰਨ ਲਓ ਵੀ ਹੈਲਥ ਤੋਂ ਵੀ ਵਧੀਆ ਵਾ ਗਰੀਬਾਂ ਨੂੰ, ਉਂਝ ਵੀ ਸਾਰੇ ਪੱਖੋਂ ਹੀ ਬਹੁਤ ਸਹੂਲਤ ਆ। ਗਰੀਬ ਵੀ ਕੋਈ ਗਰੀਬ ਹੈ ਹੀ ਨਹੀਂ ਹੁਣ ਤਾਂ, ਤਕਰੀਬਨ ਸਾਰੇ ਹੀ ਠੀਕ ਆ।
ਇਹ ਵੇਖੋ ਜੀ, ਸੈਂਟਰ ਵਿੱਚ ਮੋਦੀ ਬੈਠਾ, ਉਹਨੇ ਸਭ ਕੁਝ ਕਰ ਦੇਣਾ। ਹਾਂ, ਵਰਲਡ ਵਰਲਡ ਦੇ ਵਿੱਚ ਇੱਕ ਨੰਬਰ ਜਾਊਗਾ India.
ਅੱਛਾ ਜੀ, ਇੱਕ ਨੰਬਰ ਜਾਏਗਾ ਜੀ, ਵਰਲਡ ਲੀਡਰ ਪੱਕੀ ਗੱਲ।
ਬਿਲਕੁਲ ਬਿਲਕੁਲ।
ਹੋਰ ਵੀ ਕ ਵਧੀਆ ਵਧੀਆ ਕੰਮ ਕੀਤੇ ਨੇ।
ਹਾਂਜੀ।
ਅਸੀਂ ਤਾਂ ਵੋਟਾਂ ਇਹਨਾਂ ਨੂੰ ਪਾਉਣੀਆਂ।
ਸੈਂਟਰ 'ਚ ਮੋਦੀ ਸਰਕਾਰ ਦੀ ਬ- ਦੁਬਾਰਾ ਲੱਗ ਰਹੀ।
ਅੱਛਾ ਜੀ, ਮਤਲਬ ਮੋਦੀ ਸਰਕਾਰ ਆ ਰਹੀ ਹੈ ਤੀਜੀ ਵਾਰ, ਤੁਸੀਂ ਇਹ ਕਹਿ ਰਹੇ ਹੋ?
ਹਾਂਜੀ। ਹਾਂਜੀ ਸਰ।
ਤੇ ਜੇ ਮੈਂ ਤੁਹਾਡੇ ਤੋਂ
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਸਰਕਾਰ ਆਵੇ ਤੇ ਵਧੀਆ ਲੋਕਾਂ ਨੂੰ ਸਹੂਲਤਾਂ ਸਹੀ ਦੇਵੇ।
ਹਾਂਜੀ ਹਾਂਜੀ, ਮੋਦੀ ਸਰਕਾਰ ਤੀਜੀ ਵਾਰੀ ਵਧੀਆ।
Okay uncle.